ਖੰਨਾ ਦੇ ਨਜ਼ਦੀਕੀ ਪਿੰਡ ਮਾਣਕ ਮਾਜਰਾ ਵਿੱਚ ਹੋਏ ਦਰਦਨਾਕ ਹਾਦਸੇ ਵਿੱਚ ਇੱਕ ਲੜਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ, ਜਦੋਂ ਕਿ ਘਰ ਦੇ ਤਿੰਨ ਲੋਕ ਬਾਲ-ਬਾਲ ਬਚ ਗਏ। ਹੋਇਆ ਇਸ ਤਰ੍ਹਾਂ ਕਿ ਕਈ ਦਿਨਾਂ ਤੋਂ ਰੁਕ-ਰੁਕ ਕੇ ਹੋ ਰਹੀ ਬਰਸਾਤ ਦੇ ਕਾਰਨ ਘਰ ਦੀ ਛੱਤ ਕਾਫੀ ਖਸਤਾ ਹਾਲਤ ਵਿੱਚ ਹੋ ਗਈ ਸੀ। ਜਦੋਂ ਅਚਾਨਕ ਪਰਿਵਾਰ ਦੇ ਲੋਕ ਬੈੱਡ ਤੇ ਬੈਠੇ ਸਨ ਤਾਂ ਇੱਕ ਕਮਰੇ ਵਿੱਚ ਛੱਤ ਦਾ ਕੁਝ ਹਿੱਸਾ ਥੱਲੇ ਗਿਰ ਗਿਆ, ਜਿਸ ਵਿੱਚ ਪਰਿਵਾਰ ਦੇ ਬਾਕੀ ਲੋਕ ਤਾਂ ਬਚ ਗਏ, ਪਰ ਇੱਕ ਲੜਕੀ ਦੇ ਸਿਰ ਅਤੇ ਬਾਂਹ ਪੂਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਇਸ ਤੋਂ ਬਾਅਦ ਤੁਰੰਤ ਇਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੋਂ ਉਸ ਨੂੰ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ। ਹੁਣ ਲੜਕੀ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ ਜੀ, ਕੀ ਹਾਦਸਾ ਹੋਇਆ?
ਇਹ ਹਾਦਸਾ ਜੀ ਉਹਨੇ ਕੱਲ੍ਹ ਨਾ ਤਕਰੀਬਨ 12, 12:30 ਵਜੇ ਸਾਰੇ ਟੱਬਰ ਇੱਥੇ ਬੈਠੇ, ਬੇਟੀ ਬੈਠੀ ਸੀ, ਬੇਟਾ ਬੈਠਾ ਜੀ, ਘਰ 'ਤੇ ਬੈਠੇ ਤੇ ਜੀ। ਅਤੇ ਇਹਨਾਂ ਦੇ ਉਹਦੇ ਉੱਪਰ ਨਾ ਅਚਾਨਕ ਛੱਤ ਗਿਰ ਗਈ ਜੀ। ਠੀਕ ਹੈ ਜੀ। ਛੱਤ ਗਿਰਨ ਕਰਕੇ ਇਹ ਆਪਣੇ ਬੇਟੀ ਦੇ ਕਾਫੀ ਸੱਟਾਂ ਲੱਗੀਆਂ ਅਤੇ ਲੱਤ 'ਤੇ, ਸੋਰੀ, ਲੱਤ, ਸਿਰ 'ਚ ਅਤੇ ਬਾਂਹ 'ਤੇ ਜੀ। ਅਤੇ ਇਹਦੇ ਫਿਰ ਇਸ ਨੂੰ ਮੈਂ ਗੋਬਿੰਦਗੜ੍ਹ ਹਸਪਤਾਲ ਲੈ ਗਿਆ, ਉਹਨਾਂ ਨੇ ਰੈਫਰ PGI ਕਰਤਾ ਜੀ। ਉੱਥੋਂ ਇਹਦਾ ਇਲਾਜ ਚੱਲ ਰਿਹਾ, ਕਿਉਂ ਇੱਕ ਇਲਾਜ ਚੱਲ ਰਹੀ ਇਹਦਾ।
ਤੇ ਇਹ ਨਹੀਂ, ਹੁਣ ਜਿਵੇਂ ਅਸੀਂ ਦੇਖਿਆ ਜੀ, ਤੁਹਾਡਾ ਘਰ ਬਿਲਕੁਲ ਹੀ ਟੁੱਟਿਆ ਪਿਆ ਵੀ ਛੱਤ ਜਿਹੜੀ ਮਾੜੀ ਮੋਟੀ ਬਚੀ ਹੈ, ਕਦੇ ਵੀ ਟੁੱਟ ਸਕਦੀ ਹੈ, ਜਿਵੇਂ ਸਾਰਾ ਪਰਿਵਾਰ ਹੈ।
ਹਾਂਜੀ। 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 ਹਾਂਜੀ, ਹਾਂਜੀ।
ਤੁਸੀਂ ਸਰਕਾਰ ਨੂੰ ਅਪਲਾਈ ਨਹੀਂ ਕੀਤਾ ਵੀ ਮਕਾਨ ਲਈ, ਜਿਵੇਂ ਸਰਕਾਰ ਸਕੀਮ ਦਿੰਦੀ ਆ?
ਸਰਕਾਰ ਨੂੰ, ਹਾਂਜੀ, ਹਾਂਜੀ, ਜੋ ਨਾ ਆਪਣੇ ਜਿਹੜੀ ਹੁਣ ਸਕੀਮ ਚੱਲੀ ਹੈ ਜੀ, ਆਪਣਾ ਘਰ ਦੇ ਸਕੀਮ ਤਹਿਤ ਅਸੀਂ ਅਪਲਾਈ ਵੀ ਕੀਤਾ ਜੀ ਆਪਣੇ ਸੋਹਣ ਸਾਹਿਬ ਦੇ ਦਫ਼ਤਰ। ਮੈਂ ਸੋਹਣ ਸਾਹਿਬ ਤੋਂ ਮਾਰਕ ਕਰਵਾ ਕੇ, ਕਿਉਂ ਜੋ ਸਰਪੰਚ ਆ ਨਾ ਪਾਰਟੀ ਬਾਈ, ਮੈਂ ਸੋਹਣ ਸਾਹਿਬ ਦਾ ਸੱਚਾ ਸੇਵਕ ਹਾਂ ਜੀ, ਆਮ ਆਦਮੀ ਪਾਰਟੀ ਦਾ ਜੀ। ਇਹ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੋਣ ਕਰਕੇ ਮੈਨੂੰ ਇਹ ਸਜ਼ਾ ਦਿੱਤੀ ਗਈ ਹੈ ਕਿ ਮੈਨੂੰ ਕੋਈ ਰਾਹ ਨਹੀਂ ਦਿੱਤਾ ਜਾਏ। ਹੁਣ ਤੁਹਾਡੇ ਸਾਹਮਣੇ ਆ ਦੇਖ ਲਓ ਕੀ ਹਾਲ ਹੈ ਜੀ ਛੱਤ ਦਾ। ਕੱਲ੍ਹ ਨੂੰ ਮੇਰਾ ਕੋਈ ਟੱਬਰ ਗਲ ਹਾਦਸਾ ਹੁੰਦਾ, ਮੈਂ ਇਕੱਲਾ ਕਮਾਉਣਾ, ਬੇਟਾ ਮੇਰਾ ਗੂੰਗਾ ਬੋਲਾ ਜੀ ਅਤੇ ਘਰ ਦੀ ਲੋਕਾਂ ਦੇ ਘਰਾਂ 'ਚ ਝਾੜੂ ਪੋਚਾ ਕਰਕੇ ਕੰਮ ਕਰਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਡੀ ਬਾਂਹ ਫੜੀ ਜਾਵੇ ਅਤੇ ਸਾਨੂੰ ਉਹ ਆਪਣੇ ਹੈਲਪ ਕੀਤੀ ਜਾਵੇ।
ਸੋਹਣ ਸਾਹਿਬ ਅੱਗੇ ਕੀ ਅਪੀਲ ਕਰਦੇ ਹੋ ਤੁਸੀਂ?
ਸੋਹਣ ਸਾਹਿਬ ਅੱਗੇ ਇਹੀ ਅਪੀਲ ਕਰਦਾ ਵੀ ਸਾਡਾ ਮਕਾਨ ਬਣਵਾ ਕੇ ਦਿੱਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਗੁੱਡੀ, ਕੀ ਜਿਹੜਾ ਹਾਦਸਾ ਹੋਇਆ, ਕੀ ਹੋਇਆ ਸੀ, ਕਿਵੇਂ ਹੋਇਆ?
ਇਹ ਜੀ ਕੱਲ੍ਹ 12 ਕੁ ਵਜੇ ਮੈਂ ਭਾਂਡੇ ਸਾਫ਼ ਕਰਕੇ ਚੱਕ ਕੇ ਲਗਾ ਰਹੀ ਸੀਗੀ, ਉੱਥੇ ਅਚਾਨਕ ਛੱਤ ਗਿਰ ਗਈ, ਜਿਸ ਕਰਕੇ ਮੇਰੇ ਸਿਰ 'ਤੇ ਟਾਂਕੇ ਲੱਗੇ ਆ ਅਤੇ ਬਾਂਹ 'ਤੇ ਟਾਂਕੇ ਲੱਗੇ ਆ ਅਤੇ ਸਾਰੇ ਪਰਿਵਾਰ ਦੇ ਮਾੜੀ ਮੋਟੀਆਂ ਸੱਟਾਂ ਲੱਗੀਆਂ ਹੋਈਆਂ ਨੇ।
ਇਹ ਤੁਹਾਡਾ ਮਕਾਨ ਜਿਵੇਂ ਸਾਰਾ ਟੁੱਟਿਆ ਪਿਆ, ਦੇਖੋ ਜਿਵੇਂ ਤੁਸੀਂ ਗਰੀਬ ਹੋ, ਤੁਸੀਂ ਸਰਕਾਰ ਦੀ ਜਿਹੜੀ ਸਕੀਮ ਚੱਲੀ, ਤੁਸੀਂ ਕਹਿ ਰਹੇ ਹੋ ਅਪਲਾਈ ਨਹੀਂ ਕੀਤਾ ਜੀ ਉਹਦਾ?
ਕਰਿਆ ਸੀਗਾ ਜੀ ਰਿਪਲਾਈ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਹੈਗੀ। ਅਸੀਂ ਸੋਹੰਤ ਸਾਹਿਬ ਅੱਗੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਮਕਾਨ ਪਾ ਕੇ ਦਿੱਤਾ ਜਾਵੇ ਅਤੇ ਸਾਡੀ ਬਾਂਹ ਫੜੀ ਜਾਵੇ ਅਤੇ ਅਸੀਂ ਇਹਨਾਂ ਦੇ ਹੋਣਹਾਰ ਆਗਿਆਕਾਰੀ।
ਆਗਿਆਕਾਰੀ ਅਸੀਂ ਹੈਗੇ ਹਾਂ ਅਤੇ ਅਸੀਂ ਸੌਂਦ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਮਕਾਨ ਬਣਾ ਦਿੱਤਾ ਜਾਵੇ ਅਤੇ ਸਾਡੇ ਪਰਿਵਾਰ ਦਾ ਹਾਦਸਾ ਹੋਣ ਤੋਂ ਬਚਾਇਆ ਜਾਵੇ।
ਤੇ ਇਲਾਜ ਲਈ ਕਿੱਥੇ ਕਿੱਥੇ ਗਏ ਸੀਗੇ ਤੁਸੀਂ, ਕਿੱਥੋਂ ਹੋਇਆ ਇਲਾਜ?
ਮੇਰਾ ਇਲਾਜ ਜੀ ਕੱਲ੍ਹ ਮੈਂ ਮੰਡੀ ਗੋਬਿੰਦਗੜ੍ਹ ਗਈ ਸੀ, ਉਹਨਾਂ ਨੇ ਮੈਨੂੰ ਚੰਡੀਗੜ੍ਹ PGI 'ਚ ਰੈਫਰ ਕਰ ਦਿੱਤਾ। ਉੱਥੇ ਮੇਰਾ ਇਲਾਜ ਚੱਲ ਰਿਹਾ ਅਤੇ ਮੇਰੇ ਘਰਦਿਆਂ ਨੇ ਪੈਸੇ ਮੰਗ ਤੰਗ ਕੇ ਮੇਰਾ ਇਲਾਜ ਕਰਵਾ ਰਹੇ ਨੇ ਅਤੇ ਮੈਂ ਇਹੀ ਸੌਂਦ ਸਾਹਿਬ ਅੱਗੇ ਅਪੀਲ ਕਰਦੀ ਹਾਂ ਕਿ ਸਾਡਾ ਮਕਾਨ ਤਿਆਰ ਕੀਤਾ ਜਾਵੇ।